The Daily India News.
ਮੈਂ ਹਾਂ ਪੱਤਰਕਾਰ ਹੀਰਾ ਸਿੰਘ ਤਲਵੰਡੀ। ਅੱਜ ਸੋਸ਼ਲ ਮੀਡੀਆ ਤੇ ਜਿਹੜੀ ਵੀਡੀਓ ਵਾਇਰਲ ਹੋਈ ਸੀਗੀ, ਸਾਡੇ ਮਾਣਯੋਗ ਸਮਾਜਵਾਦੀ ਪਾਰਟੀ ਦੇ ਪੰਜਾਬ ਦੇ ਮੁੱਖ ਬੁਲਾਰੇ ਮਾਣਯੋਗ ਡਾਕਟਰ ਗੁਰਮੇਜ ਸਿੰਘ ਮਠਾਰੂ, ਕਿ ਜਿਹੜੇ ਕਸ਼ਮੀਰ ਦੇ ਵਿੱਚ ਅੱਤਵਾਦੀ ਹਮਲਾ ਹੋਇਆ, ਉਸ ਸੰਬੰਧੀ ਮਾਣਯੋਗ ਡਾਕਟਰ ਸਾਹਿਬ ਦੇ ਇੱਕ ਵੀਡੀਓ ਆਈ ਸੀ, ਉਸ ਬਿਹਾਫ ਤੇ ਅਸੀਂ ਡਾਕਟਰ ਸਾਹਿਬ ਕੋਲ ਪਹੁੰਚੇ ਹਾਂ। ਡਾਕਟਰ ਸਾਹਿਬ, ਅਸੀਂ ਉਹ ਸਭ ਤੋਂ ਪਹਿਲਾਂ ਤਾਂ ਧੰਨਵਾਦੀ ਹਾਂ, ਤੁਸੀਂ ਆਪਣਾ ਸਮਾਂ ਦਿੱਤਾ ਸਾਨੂੰ। ਉਹ ਵੀਡੀਓ ਜਿਹੜੀ ਤੁਸੀਂ ਪਾਈ ਆ, ਉਹਦੇ ਸੰਬੰਧੀ ਆਪਣਾ ਥੋੜ੍ਹਾ ਜਿਹਾ ਖੁੱਲ੍ਹ ਕੇ ਸਾਡੇ ਦਰਸ਼ਕਾਂ ਨੂੰ ਦੱਸਣਾ ਚਾਹੋਗੇ ਕਿ ਉਹਦਾ ਤੁਸੀਂ ਜੋ ਦੱਸਿਆ ਉਹਨੂੰ ਰਾਜਨੀਤਿਕ ਹਮਲਾ ਤੁਸੀਂ ਕਰਾਰ ਦੇ ਦਿੱਤਾ?
ਬਿਲਕੁਲ ਜੀ, ਉਹ ਰਾਜਨੀਤੀ ਨੂੰ ਚਮਕਾਉਣ ਲਈ, ਜਿਵੇਂ ਪਹਿਲਾਂ ਸਾਬਰਮਤੀ ਐਕਸਪ੍ਰੈਸ ਦੇ ਉੱਤੇ ਹਮਲਾ ਹੋਇਆ ਗੁਜਰਾਤ ਦੇ ਵਿੱਚ, ਜਦੋਂ ਨਰਿੰਦਰ ਮੋਦੀ ਗੁਜਰਾਤ ਦੇ ਮੁੱਖ ਮੰਤਰੀ ਸਨ।
ਜੀ।
ਉਸ ਤਰ੍ਹਾਂ ਹੀ 2019 ਦੀ ਇਲੈਕਸ਼ਨ ਤੋਂ ਪਹਿਲਾਂ ਪੁਲਵਾਮਾ ਦੇ ਵਿੱਚ ਸਾਡੇ ਅਰਧ ਸੈਨਿਕ ਬਲਾਂ ਦੀ ਉਸ ਵਾਸਤੇ ਹੀ ਹਮਲਾ ਹੋਇਆ ਜਿਹੜੀ ਬੁਲਟ ਪ੍ਰੂਫ ਨਹੀਂ ਸੀ।
ਜੀ, ਬਿਲਕੁਲ, ਬਿਲਕੁਲ।
ਫਿਰ ਪੁਲਵਾਮਾ 'ਚ ਹਮਲੇ ਤੋਂ ਬਾਅਦ ਇਹ ਪਹਿਲਗਾਮ ਦਾ ਹਮਲਾ ਜਿਹੜਾ, ਇਹਦੇ ਬਾਰੇ ਪਹਿਲਾਂ ਤੋਂ ਹੀ ਸੋਸ਼ਲ ਮੀਡੀਆ ਦੇ ਉੱਤੇ, ਟਵਿੱਟਰ ਹੈਂਡਲ ਦੇ ਉੱਤੇ ਭਵਿੱਖਬਾਣੀਆਂ ਕੁਝ ਆਰਐਸਐਸ ਦੇ,
ਆਰਐਸਐਸ ਦੇ,
ਬੀਜੇਪੀ ਦੇ IT cell ਦੇ ਤੇ ਦੋ ਦੋ ਪੈਸੇ ਦੇ ਜਿਹੜੇ ਟਰੋਲੀ ਆ, ਟਰੋਲ ਆਰਮੀ ਰੱਖੀ ਆ ਬੀਜੇਪੀ ਨੇ IT cell ਨੂੰ ਪ੍ਰਮੋਟ ਕਰਨ ਲਈ।
ਜੀ।
ਤੇ ਕੁਝ ਜ਼ਿੰਮੇਵਾਰ ਲੋਕਾਂ ਦੇ, ਜਿਨ੍ਹਾਂ ਨੇ ਟਵਿੱਟਰ ਹੈਂਡਲ ਦੇ ਉੱਤੇ ਕੱਟੜਵਾਦੀ ਹਿੰਦੂਆਂ ਦਾ ਕਹਿ ਕੇ ਅਕਾਊਂਟ ਬਣਾਏ ਨੇ, ਉਹਨਾਂ ਤੇ ਪਹਿਲਾਂ ਹੀ ਚੇਤਾਵਨੀ ਆ ਗਈ ਕਿ ਕਸ਼ਮੀਰ ਦੇ ਵਿੱਚ ਕੋਈ ਵੱਡਾ ਹੋਣ ਜਾ ਰਿਹਾ।
ਇੱਕ ਮਠਾਰੂ ਸਾਹਿਬ, ਇਹ ਗੱਲ ਵਾਕਈ ਸੱਚ ਹੈ ਕਿ ਉਦੋਂ ਮੋਦੀ ਸਾਹਿਬ ਦੀ ਉੱਥੇ ਰੈਲੀ ਸੀਗੀ ਤੇ ਮੋਦੀ ਸਾਹਿਬ ਨੇ ਉਹ ਰੈਲੀ ਰੱਦ ਕੀਤੀ?
ਉਸੇ ਦਿਨ ਹੀ ਰੈਲੀ ਸੀ, ਰੈਲੀ ਰੱਦ ਕਰਤੀ। ਔਰ ਜਦੋਂ ਦੇਸ਼ ਦਾ ਪ੍ਰਧਾਨ ਮੰਤਰੀ ਕਸ਼ਮੀਰ ਜਾ ਰਿਹਾ ਹੋਵੇ ਤੇ ਸਿਕਿਉਰਿਟੀ, ਚੌਕਬੰਦ ਸਿਕਿਉਰਿਟੀ ਹੁੰਦੀ ਹੈ।
ਜੀ। ਜੀ ਸਰ।
ਔਰ ਇੰਟੈਲੀਜੈਂਸੀ ਕੋਲ ਵੀ ਇਨਪੁਟ ਸੀ ਕਿ ਇਹਨਾਂ ਸੈਲਾਨੀਆਂ ਦੇ ਉੱਤੇ ਹਮਲਾ ਹੋ ਸਕਦਾ।
ਜੀ।
ਉਹਨਾਂ ਨੂੰ ਇੱਕ ਪੈਸੇ ਦੀ ਸਿਕਿਉਰਿਟੀ ਨਹੀਂ ਦਿੱਤੀ ਗਈ, ਜਦੋਂ ਕਿ ਉੱਥੇ ਕੋਈ ਵੀ ਜਾਂਦਾ ਤੇ ਇਹਨਾਂ ਸਥਲਾਂ ਨੂੰ ਸਿਕਿਉਰਿਟੀ ਦਿੱਤੀ ਜਾਂਦੀ ਹੈ, ਕਿਉਂਕਿ ਉਹ ਇਲਾਕਾ ਸ਼ਾਂਤ ਨਹੀਂ ਹੈ।
ਜੀ, ਬਿਲਕੁਲ, ਬਿਲਕੁਲ। ਜੀ ਬਿਲਕੁਲ।
ਕਿਸੇ ਵੇਲੇ ਵੀ ਕੋਈ ਵੀ ਹਮਲਾ ਹੋ ਸਕਦਾ। ਸਭ ਤੋਂ ਪਹਿਲਾਂ ਤੇ ਇਹਨਾਂ ਵਿਸ਼ਿਆਂ ਵੱਲ ਧਿਆਨ ਦਿਓ ਕਿ ਇਹ ਸਭ ਕੁਝ ਲਾਪਰਵਾਹੀ ਜਾਂ ਜਾਣਬੁੱਝ ਕੇ ਪਹਿਲਾਂ ਤੋਂ ਪਲਾਨਡ ਇਹ ਕੰਮ ਹੈ।
ਨਹੀਂ, ਲਾਪਰਵਾਹੀ ਸਰ, ਤੁਸੀਂ ਉੱਦਾਂ ਵੀ ਆਪਾਂ ਉਸ ਇਲਾਕੇ 'ਚ ਚੱਲ ਜਾਈਏ ਨਾ, ਉਸ ਏਰੀਏ ਦੇ ਵਿੱਚ, ਤੇ ਉੱਥੇ ਤੁਹਾਨੂੰ ਅਰਧ ਸਲਾਂ ਦੀ ਗਸ਼ਤ, ਤੁਹਾਡੀ ਪੁੱਛ ਗਿੱਛ, ਤੁਹਾਡੇ ਆਇਡੈਂਟੀ ਕਾਰਡ ਆਮ ਵੇਖਣ ਨੂੰ ਮਿਲਦੇ।
ਉਸ ਤੋਂ ਬਾਅਦ ਤੁਸੀਂ ਜੇ ਸੋਸ਼ਲ ਮੀਡੀਆ ਦੇ ਉੱਤੇ ਜਾਓ ਤਾਂ ਉਸ ਹਮਲੇ ਤੋਂ ਤੁਰੰਤ ਬਾਅਦ ਧਰਮ ਪੁੱਛਿਆ, ਜਾਤ ਨਹੀਂ। ਇਹ ਇੱਕ ਸੁਯੋਜਿਤ ਤਰੀਕੇ ਦੇ ਨਾਲ ਬਿਹਾਰ ਦੀ ਇਲੈਕਸ਼ਨ ਨੂੰ ਲੈ ਕੇ।
ਅੱਛਾ ਜੀ।
ਮੈਂ ਬਿਹਾਰ ਦੀ ਇਲੈਕਸ਼ਨ ਕਿਉਂ ਕਹਿ ਰਿਹਾ? ਕਿਉਂਕਿ ਬਿਹਾਰ ਦੇ ਵਿੱਚ ਜਿਹੜੀ ਜਾਤੀ ਜਨਗਣਨਾ ਤੇਜਸਵੀ ਯਾਦਵ ਨੇ ਕਰਵਾਈ ਸੀ, ਉਹਦੇ ਮੁਤਾਬਕ ਬਿਹਾਰ ਦੇ ਵਿੱਚ OBC ਭਾਈਚਾਰਾ 63-64% ਹੈ। ਉਹਦੇ ਨਾਲ ਮੁਸਲਮਾਨ ਭਾਈਚਾਰਾ ਵੀ 10 ਤੋਂ 12% ਹੈ। ਉਸ ਤੋਂ ਬਾਅਦ ਦਲਿਤ ਭਾਈਚਾਰਾ ਵੀ ਜਿਹੜਾ ਉਹ 20 ਦੇ ਕਰੀਬ ਹੈਗਾ।
ਤਕਰੀਬਨ 82 ਤੋਂ 84% ਹੋ ਗਏ ਜੀ।
ਉਹ ਸਾਰੀ ਵੋਟ ਦਾ ਜਿਹੜਾ ਰੁਝਾਨ ਹੈ ਨਾ, ਉਹ ਕਰੀਬ ਕਰੀਬ 90%, 95%
ਚਲੋ।
ਰਾਸ਼ਟਰੀ ਜਨਤਾ ਦਲ ਤੇ ਤੇਜਸਵੀ ਯਾਦਵ ਦੇ ਹੱਕ 'ਚ ਹੈ।
ਅੱਛਾ ਜੀ।
ਦੂਸਰਾ ਮੁੱਦਾ ਵਕਫ ਬੋਰਡ ਦੇ ਬਿੱਲ ਦੇ ਉੱਤੇ ਜਿਹੜਾ ਬਿਆਨ ਤੇ ਪਲਾਨਿੰਗ ਜਿਹੜੀ ਆ ਉਹ ਨਰਿੰਦਰ ਮੋਦੀ ਨੇ ਤੇ ਇਹਦੀ ਸਰਕਾਰ ਨੇ ਕੀਤੀ, ਉਹਦੇ ਤੇ ਬੁਰੀ ਤਰ੍ਹਾਂ ਘਿਰ ਚੁੱਕੀ ਹੈ।
ਅੱਛਾ ਜੀ।
ਉਸ ਮੁੱਦੇ ਤੋਂ ਧਿਆਨ ਭਟਕਾਉਣ ਲਈ, ਬਿਹਾਰ ਦੀ ਇਲੈਕਸ਼ਨ 'ਚ ਪੋਲਰਾਈਜੇਸ਼ਨ ਕਰਨ ਲਈ, ਹਿੰਦੂਆਂ ਨੂੰ ਇਕੱਠੇ ਕਰਨ ਲਈ ਤੇ ਤੀਸਰਾ ਜਿਹੜਾ CJI ਵੱਲੋਂ ਨਿਸ਼ੀਕਾਂਤ ਦੁਬੇ, ਜਿਹੜਾ ਮੈਂਬਰ ਪਾਰਲੀਮੈਂਟ ਹੈ ਭਾਜਪਾ ਦਾ, ਜਿਹਨੇ ਸੁਪਰੀਮ ਕੋਰਟ ਦੇ ਉੱਤੇ ਇਲਜ਼ਾਮ ਲਾਇਆ ਕਿ ਉਹ ਪੈਦਾ ਕਰਦੇ ਆ ਦੇਸ਼ ਦੇ ਵਿੱਚ ਗੜਬੜੀ ਦੇ ਮਾਹੌਲ ਪੈਦਾ ਕਰਦੇ ਆ। ਦੂਸਰਾ ਦੇਸ਼ ਦਾ ਉਪ ਰਾਸ਼ਟਰਪਤੀ ਜਗਦੀਪ ਧਨਖੜ ਨੇ ਜੋ ਭੱਦੀ ਟਿੱਪਣੀ ਸੁਪਰੀਮ ਕੋਰਟ ਦੇ ਉੱਤੇ ਕੀਤੀ, ਉਹਦੇ ਚੋਂ ਬੁਰੀ ਤਰ੍ਹਾਂ ਘਿਰ ਚੁੱਕੇ ਆ ਤੇ ਜਿਹਦਾ ਵਿਰੋਧ ਲਗਾਤਾਰ ਹੋ ਰਿਹਾ ਸੀ ਤੇ ਇਹਨਾਂ ਦੇ ਉੱਤੇ ਕਾਰਵਾਈ ਹੋਣੀ ਯਕੀਨੀ ਹੋ ਗਈ ਸੀ।
ਇਹ ਤਾਂ ਡਾਇਵਰਟ ਕੀਤਾ ਗਿਆ।
ਉਹ ਤੋਂ ਧਿਆਨ ਡਿਵਰਟ ਕਰਨ ਲਈ ਇਹ ਸਾਜ਼ਿਸ਼ ਰਚੀ ਗਈ ਹੈ। ਮੈਂ ਸਾਜ਼ਿਸ਼ ਹੀ ਕਹਾਂਗਾ।
ਠੀਕ ਹੈ।
ਕਿਉਂਕਿ ਅਮਿਤ ਸ਼ਾਹ ਉਸ ਸ਼ਹੀਦਾਂ ਨੂੰ ਵਾਲੇ ਸਥਾਨ ਦੇ ਉੱਤੇ ਜਾਣ ਤੇ ਲਈ ਜਦੋਂ ਗਿਆ ਤੇ ਰੈੱਡ ਕਾਰਪਟ ਵਿਛਾਏ ਗਏ। ਇਹ ਕਿਸੇ ਵਿਆਹ ਤੇ ਗਿਆ ਸੀ? ਇਹਦੀ ਭੈਣ ਦਾ ਵਿਆਹ ਸੀ, ਇਹਦੀ ਬੇਟੀ ਦਾ ਵਿਆਹ ਸੀ ਕਿ ਇਹਦੇ ਲਈ ਰੈੱਡ ਕਾਰਪਟ ਵਿਛਾਤੇ? ਸਾਡੇ 27 ਬਹੁਮੁੱਲੀਆਂ ਜਾਨਾਂ ਜਿਹੜੀਆਂ ਉੱਥੇ ਗਈਆਂ, ਜਿਨ੍ਹਾਂ ਨੂੰ ਅੱਤਵਾਦੀਆਂ ਨੇ ਮਾਰਿਆ, ਜਿਨ੍ਹਾਂ ਦੀ ਮੈਂ ਨਿੰਦਿਆ ਕਰਦਾ, ਉਹਨਾਂ 27 ਭਾਰਤੀ ਨਾਗਰਿਕਾਂ ਨੂੰ ਮੈਂ ਆਪਣੇ ਮਨ ਤੋਂ ਸ਼ਰਧਾਂਜਲੀ ਦਿੰਦਾ ਤੇ ਨਾਲ ਹੀ ਵਾਅਦਾ ਕਰਦਾ ਕਿ ਤੁਹਾਡੀਆਂ ਮੌਤਾਂ ਦਾ ਹਿਸਾਬ, ਦੇਸ਼ ਦੀ ਸੱਤਾ ਜੇ ਮੇਰੇ ਕੋਲ ਆਈ ਤਾਂ ਤੁਹਾਡੇ ਅਪਰਾਧੀਆਂ ਨੂੰ ਚੌਂਕ ਦੇ ਵਿੱਚ ਟੰਗੂਗਾ। ਇਹਨਾਂ ਦੀ ਕੋਈ ਮੁਕੱਦਮਾ ਨਹੀਂ ਚਲਾਵਾਂਗੇ, ਕੋਈ ਇਹਨਾਂ ਦੀ ਵੇਟ ਨਹੀਂ ਕਰਾਂਗੇ, ਬਸ ਇਹਨਾਂ ਦੀ ਸ਼ਨਾਖਤ ਕਰਾਂਗੇ ਤੇ ਚੌਂਕ ਦੇ ਵਿੱਚ।
ਔਰ ਇਹਨੂੰ ਛੱਡ ਕੇ ਆਪਾਂ ਇੱਕ ਮੇਨ ਮੁੱਦੇ ਤੇ, ਇੱਕ ਅਹਿਮ ਸਵਾਲ ਤੇ ਆਉਂਦੇ ਹਾਂ ਕਿ ਉੱਥੇ ਇੱਕ ਮੁਸਲਮਾਨ ਸੀਗਾ, ਇੱਕ ਸਾਡਾ ਭਾਰਤੀ ਨਾਗਰਿਕ, ਸਾਡਾ ਭਾਰਤੀ ਭਰਾ, ਜਿਹਨੇ ਅੱਤਵਾਦੀਆਂ ਨਾਲ ਜਿਹੜਾ ਭਿੜ ਗਿਆ ਸੀ, ਜਿਹਨੇ ਉਹਦੀ ਰਾਈਫਲ ਖੋਹ ਲਈ, ਤੇ ਉਹਨੂੰ ਵੀ ਮੈਂ ਸਾਫ਼ ਤੌਰ ਤੇ ਗੱਲ ਕਹੂੰਗਾ ਕਿ ਗੋਦੀ ਮੀਡੀਆ ਨੇ ਉਹਨੂੰ ਵੀ ਉਹਦਾ ਵੀ ਡਾਈਵਰਟ ਕਰਕੇ ਤੋੜ ਮਰੋੜ ਕੇ ਉਸ ਗੱਲ ਨੂੰ ਪੇਸ਼ ਕੀਤਾ।
ਸਰਦਾਰ ਹੀਰਾ ਸਿੰਘ ਜੀ, ਗੋਦੀ ਮੀਡੀਆ ਹਿੰਦੂਆਂ ਦੀ ਪੋਲਰਾਈਜੇਸ਼ਨ ਕਰ ਰਿਹਾ ਭਾਜਪਾ ਦੇ ਹੱਕ 'ਚ। ਗੋਦੀ ਮੀਡੀਆ ਕੋਈ ਸੁਤੰਤਰ ਪੱਤਰਕਾਰਤਾ ਵਾਲੀ ਚੀਜ਼ ਨਹੀਂ ਰਹੀ। ਉਹ ਇੱਕ ਪਾਰਟੀ ਤੇ ਇੱਕ ਵਿਅਕਤੀ ਲਈ ਵਿਸ਼ੇਸ਼ ਪ੍ਰਕਾਰ ਦਾ ਅਡੰਬਰ ਕਰਦਾ, ਉਹਨੂੰ ਹੀਰੋ ਬਣਾਉਣ ਦੀ ਕੋਸ਼ਿਸ਼ ਕਰਦਾ। ਉਹ ਗੋਦੀ ਮੀਡੀਆ ਦੇ ਪੱਤਰਕਾਰਾਂ ਨੂੰ ਮੈਂ ਚੇਤਾਵਨੀ ਦਿੰਦਾ ਕਿ ਜੋ ਤੁਸੀਂ ਦੇਸ਼ 'ਚ ਬੀਜ ਰਹੇ ਹੋ, ਸਮਾਂ ਆਉਣ ਦਿਓ, ਤੁਹਾਡੇ ਇਕੱਲੇ ਇਕੱਲੇ ਦਾ ਹਿਸਾਬ ਹੋਊਗਾ। ਜਿੰਨਾ ਤੁਹਾਡੀ ਜਿਹੜੀ ਪੱਤਰਕਾਰਤਾ ਦੇ ਨਾਲ ਦੇਸ਼ 'ਚ ਦੰਗੇ ਹੋਏ ਆ, ਦੇਸ਼ ਦੇ ਵਿੱਚ ਅਣਸੁਖਾਵਾਂ ਮਾਹੌਲ ਬਣਿਆ, ਹਿੰਦੂ ਮੁਸਲਿਮ 'ਚ ਪਾੜਾ ਪਿਆ, ਉਹ ਸਾਰੀਆਂ ਦੇਸ਼ ਵਿਰੋਧੀ ਕਾਰਵਾਈਆਂ ਨੇ। ਤੁਹਾਡਾ ਵੀ ਇਕੱਲੇ ਇਕੱਲੇ ਦਾ ਹਿਸਾਬ ਹੋਊਗਾ, ਤੁਹਾਡੇ ਮਾਲਕਾਂ ਦਾ ਵੀ ਹੋਊਗਾ। ਦੂਸਰੀ ਗੱਲ, ਹਿੰਦੂ ਮੁਸਲਿਮ ਦਾ ਪੱਤਾ ਖੇਡਣ ਲਈ ਉਸ ਸ਼ਹੀਦ ਸ਼ਾਹ ਆਦਿਲ ਨੂੰ ਅੱਖੋਂ ਪਰੋਖੇ ਕੀਤਾ ਜਾ ਰਿਹਾ। ਸ਼ਾਹ ਆਦਿਲ ਨੇ ਕਸ਼ਮੀਰ ਦੇ ਵਿੱਚ ਆਪਣਾ ਪਹਿਲਗਾਮ ਦੇ ਵਿੱਚ ਹਿੰਦੂ ਭਰਾਵਾਂ ਨੂੰ ਬਚਾਉਣ ਲਈ, ਬੱਚਿਆਂ ਨੂੰ ਬਚਾਉਣ ਲਈ ਆਪਣੀ ਸ਼ਹਾਦਤ ਦੇ ਦਿੱਤੀ। ਉੱਥੇ ਹੀ ਨਪੁੰਸਕ ਦੇਸ਼ ਦਾ ਰਾਜਾ, ਰਾਜਾ ਜਿਹੜਾ ਨਪੁੰਸਕ ਹੈ ਮੋਦੀ, ਉਹ ਬਿਹਾਰ ਦੇ ਵਿੱਚ ਜਾ ਕੇ ਸਟੇਜ ਦੇ ਉੱਤੇ ਕੜਕਲੀਆਂ ਮਾਰਨ ਡਿਆ, ਹੱਸਣ ਡਿਆ, ਕਿਉਂਕਿ ਉਹਦੀ ਸਾਜ਼ਿਸ਼ ਕਾਮਯਾਬ ਹੋ ਗਈ। ਮੈਂ ਇਸ ਕਰਕੇ ਕਹਿੰਦਾ ਕਿ ਇਹ ਸੱਤਾ ਜਿਹੜੀ ਆ, ਇਹ ਜਿਹੜਾ ਹਮਲਾ ਹੈ, ਇਹ ਰਾਜਨੀਤਿਕ ਹਮਲਾ, ਇਹ ਪੋਲਰਾਈਜੇਸ਼ਨ ਵਾਸਤੇ ਕੀਤਾ ਗਿਆ, ਲੋਕਾਂ ਦਾ ਧਿਆਨ ਜਿਹੜਾ ਵਕਫ ਬੋਰਡ ਤੋਂ ਡਿਵਰਟ ਕਰਨ ਵਾਸਤੇ, ਬਿੱਲ ਤੋਂ ਡਿਵਰਟ ਕਰਨ ਵਾਸਤੇ ਕੀਤਾ ਗਿਆ। ਇਹ ਲੋਕਾਂ ਦਾ ਜਿਹੜਾ ਧਿਆਨ ਭਾਜਪਾ ਦੇ ਮੂੰਹ ਫੱਟ।
ਤੇ ਤੁਹਾਨੂੰ ਕੀ ਲੱਗਦਾ ਕਿ ਅੱਜ ਹੁਣ ਜਨਤਾ ਦੇ ਖਾਨੇ ਹਜੇ ਵੀ ਇਹ ਗੱਲ ਪਊਗੀ ਕਿ ਨਹੀਂ ਪਊਗੀ?
ਕੱਲ ਬਿਹਾਰ ਦੇ ਵਿੱਚ, ਕਿਉਂਕਿ ਬਿਹਾਰ ਰਾਜਨੀਤਿਕ ਤੌਰ ਤੇ ਸਭ ਤੋਂ ਜ਼ਿਆਦਾ ਜਾਗਰੂਕ ਸਟੇਟ ਹੈ, ਕੱਲ ਮੋਦੀ ਦੇ ਰੈਲੀ ਦੇ ਵਿੱਚ ਮੋਦੀ ਦਾ ਵਿਰੋਧ ਹੋਇਆ। ਕੱਲ ਗੋਦੀ ਮੀਡੀਆ ਦੀ ਇੱਕ ਐਂਕਰ ਨੂੰ ਉੱਥੋਂ ਪਹਿਲਗਾਮ ਚੋਂ ਭਜਾਇਆ ਗਿਆ।
ਬਿਲਕੁਲ ਭਜਾਇਆ ਗਿਆ।
ਔਰ ਲੋਕ ਜਾਗਰੂਕ ਹੋ ਚੁੱਕੇ ਨੇ, ਇਹ ਸੱਤਾ ਬਦਲਣ ਵਾਲੀ ਆ। ਮੈਂ ਹੁਣ ਵੀ ਕਹਿੰਦਾ ਕਿ ਗੋਦੀ ਮੀਡੀਆ ਬਾਜ ਆ ਜਾਵੇ, ਦੇਸ਼ ਦਾ ਮਾਹੌਲ ਗੰਦਾ ਕਰਨ ਦੀ ਬਜਾਏ ਸਹੀ ਪੱਤਰਕਾਰਤਾ ਕਰੇ, ਸਰਕਾਰ ਤੋਂ ਸਵਾਲ ਪੁੱਛੇ। ਅੱਜ ਮੈਂ ਤੁਹਾਡੇ ਮਾਧਿਅਮ ਨਾਲ ਨਰਿੰਦਰ ਮੋਦੀ ਤੋਂ, ਅਜੀਤ ਡੋਵਾਲ ਤੋਂ ਤੇ ਅਮਿਤ ਸ਼ਾਹ ਤੋਂ ਅਸਤੀਫੇ ਦੀ ਮੰਗ ਕਰਦਾ, ਕਿਉਂਕਿ ਬਾਰ-ਬਾਰ ਹਮਲੇ ਇਹਨਾਂ ਤਿੰਨ ਤਿੱਕੜੀ ਦੀ ਇਹ ਖਿਚੜੀ ਆ।
ਮੁਸਲਮ ਸਾਡੇ ਮੁਸਲਮ ਭਾਈ ਨੂੰ ਸ਼ਰਧਾਂਜਲੀ ਵੀ ਦਿੱਤੀ, ਤੇ ਜਿਵੇਂ ਇੱਕ ਹੋਰ ਸੋਸ਼ਲ ਮੀਡੀਆ ਤੇ ਵੀਡੀਓ ਕਈ ਆਉਂਦੀਆਂ ਜੀ, ਉਹ ਇੱਕ ਬੱਚੇ ਨੂੰ ਚੁੱਕੀ ਆਉਣ ਡਿਆ ਇੱਕ ਮੁਸਲਮਾਨ ਭਰਾ, ਮਤਲਬ ਉਹ ਸਾਰੀਆਂ ਚੀਜ਼ਾਂ ਨੂੰ ਗੋਦੀ ਮੀਡੀਆ ਅੱਖੋਂ ਪਰੋਖੇ ਕਰਦਾ ਹੋਇਆ।
ਬਿਲਕੁਲ ਜੀ, ਗੋਦੀ ਮੀਡੀਆ ਇੱਕ ਪ੍ਰੋਪਾਗੈਂਡਾ ਕਰ ਰਿਹਾ ਹਿੰਦੂਆਂ ਨੂੰ ਪੋਲਰਾਈਜੇਸ਼ਨ ਕਰਨ ਦਾ। ਉੱਥੇ ਜਿਹੜੇ ਸ਼ਹੀਦ ਤੇ ਜਿਨ੍ਹਾਂ ਸੈਲਾਨੀਆਂ ਦੀ ਮਦਦ ਕੀਤੀ ਆ ਮੁਸਲਮਾਨ ਭਰਾਵਾਂ ਨੇ, ਮੇਰਾ ਉਹਨਾਂ ਦੇ ਚਰਨਾਂ 'ਚ ਨਮਨ ਹੈ, ਉਹਨਾਂ ਨੂੰ ਸਿਰ ਝੁਕਦਾ। ਜਿਹੜਾ ਸ਼ਹੀਦ ਹੋਇਆ ਉਹਨੂੰ ਨਮਨ ਹੈ, ਜਿਹਨੇ ਇਸ ਘਟਨਾ ਦਰਮਿਆਨ ਬੱਚਿਆਂ ਦੀ ਤੇ ਭਾਰਤੀਆਂ ਦੀ ਜਾਨ ਬਚਾਈ ਆ, ਮੈਂ ਉਹਨਾਂ ਨੂੰ ਨਮਸਕਾਰ ਕਰਦਾ, ਲਾਲ ਸਲਾਮ ਕਰਦਾ ਕਿ ਉਹਨਾਂ ਨੇ ਆਪਣੀ ਜਾਨ ਤੇ ਖੇਡ ਕੇ ਭਾਰਤ ਦੇ ਨਾਗਰਿਕ ਹੋਣ ਦਾ ਸਬੂਤ ਦਿੱਤਾ, ਹਿੰਦੂ ਮੁਸਲਿਮ ਭਾਈਚਾਰੇ ਦਾ ਸਬੂਤ ਦਿੱਤਾ। ਹਿੰਦੂ ਮੁਸਲਿਮ ਭਾਈਚਾਰੇ 'ਚ ਤਰੇੜ ਪਾਉਣ ਵਾਲੀ ਆਰਐਸਐਸ, ਗੋਦੀ ਮੀਡੀਆ ਤੇ ਭਾਜਪਾ ਨੂੰ ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ ਕਿ ਜਿਨ੍ਹਾਂ ਦੇ ਪਾੜੇ ਦਾ ਅਸਰ ਨਾ ਤੇ ਬਹੁਤੇ ਹਿੰਦੂਆਂ ਤੇ ਹੋਇਆ ਤੇ ਨਾ ਹੀ ਬਹੁਤੇ ਮੁਸਲਮਾਨਾਂ ਤੇ। ਸਿਰਫ ਚੰਦ ਜਿਹੜੇ ਪੰਜੇ ਪੰਜੇ ਦੇ ਉੱਤੇ ਵਿਕਣ ਵਾਲੇ ਹਿੰਦੂ ਨੇ, ਜਿਹੜੇ ਭਾਜਪਾ ਦੇ ਨੇ, ਜਿਹੜੇ ਆਰਐਸਐਸ ਦੇ ਏਜੰਟ ਨੇ, ਉਹ ਲੋਕ ਦੇਸ਼ 'ਚ ਨਫ਼ਰਤ ਘੋਲ ਰਹੇ ਨੇ। ਉਹਨਾਂ ਦੇ ਵਿਰੁੱਧ ਵੀ ਇੰਡੀਆ ਗੱਠਜੋੜ ਦੀ ਸਰਕਾਰ ਆਉਣ ਤੇ ਜਾਂ ਸਮਾਜਵਾਦੀ ਪਾਰਟੀ ਦੀ ਇਕੱਲੇ ਦੀ ਸਰਕਾਰ ਆਉਣ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊ।
ਮਤਲਬ ਆਖਰੀ ਬੜਾ ਅਹਿਮ ਸਵਾਲ ਕਿ ਤੁਸੀਂ ਇਸ ਘਟਨਾਕ੍ਰਮ ਨੂੰ ਫਿਗਰ ਐਂਡ ਫੈਕਟ ਨਾਲ ਸਾਡੇ ਸਾਹਮਣੇ ਰੱਖਿਆ, ਸਾਡੇ ਦਰਸ਼ਕਾਂ ਦੇ ਸਾਹਮਣੇ ਰੱਖਿਆ ਕਿ ਜੇ ਫਿਰ ਇੰਟੈਲੀਜੈਂਸੀ ਨੂੰ ਇੰਨਾ ਕੁਝ ਪਤਾ ਸੀਗਾ, ਟਵੀਟ ਹੋ ਗਏ, ਤਾਂ ਫਿਰ ਇਸ ਘਟਨਾਕ੍ਰਮ ਨੂੰ ਬੜੀ ਆਸਾਨੀ ਨਾਲ ਰੋਕਿਆ ਜਾ ਸਕਦਾ ਸੀਗਾ, ਕਿਉਂਕਿ ਇੰਡੀਆ ਦੀ ਜਿਹੜੀ ਰੌ ਆ।
ਇਹ ਰੋਕਣ ਵਾਸਤੇ ਘਟਨਾਕ੍ਰਮ ਨਹੀਂ ਸੀ, ਇਹ ਕਰਵਾਉਣ ਵਾਸਤੇ ਘਟਨਾਕ੍ਰਮ ਸੀ, ਕਿਉਂਕਿ ਜਿੰਨੀਆਂ ਵੀ ਇੰਡੀਆ ਦੇ ਏਜੰਸੀਆਂ ਨੇ ਉਹ ਇਸ ਵੇਲੇ ਮੰਨੂਵਾਦੀਆਂ ਦੇ ਹੱਥ 'ਚ ਨੇ ਔਰ ਆਕਾ ਦੇ ਹੁਕਮ ਤੋਂ ਬਗੈਰ ਕੋਈ ਏਜੰਸੀ ਕੰਮ ਨਹੀਂ ਕਰਦੀ। ਏਜੰਸੀਆਂ ਆਪਣਾ ਨੈਤਿਕ ਜਿਹੜਾ ਜ਼ਿੰਮੇਵਾਰੀ ਆ, ਸੰਵਿਧਾਨ ਦੇ ਪ੍ਰਤੀ ਜੋ ਜਵਾਬਦੇਹੀ ਆ, ਉਹਨੂੰ ਭੁੱਲ ਚੁੱਕੀਆਂ ਨੇ ਤੇ ਸਿਰਫ ਤੇ ਸਿਰਫ ਆਰਐਸਐਸ, ਬੀਜੇਪੀ ਦੇ ਹਿੰਦੂਵਾਦੀ ਏਜੰਡੇ ਤੇ ਕੰਮ ਕਰਨ ਰਹੀਆਂ ਨੇ ਤੇ ਵਿਰੋਧੀ ਧਿਰ ਦੇ ਇਮਾਨਦਾਰ, ਨਿਸ਼ਪਕਸ਼ ਤੇ ਸਾਫ਼ ਛਵੀ ਦੇ ਲੀਡਰਾਂ ਨੂੰ ਬਦਨਾਮ ਕਰਨ ਲਈ ਇਹ ਏਜੰਸੀਆਂ ਕੰਮ ਕਰ ਰਹੀਆਂ। ਜਦੋਂ ਕਿ ਜਿੰਨੀਆਂ ਵੀ ਘਟਨਾਵਾਂ ਹੋਈਆਂ ਨੇ, ਇਸ ਵੇਲੇ ਦੇ ਜਿਹੜੇ ਚੀਫ ਨੇ ਇਹਨਾਂ ਘਟਨਾਵਾਂ ਦੇ ਮੌਕੇ ਦੇ, ਉਹਨਾਂ ਚੀਫਾਂ ਦੇ ਉੱਤੇ ਵੀ ਬਣਦੀ ਜਿਹੜੀ ਸੰਵਿਧਾਨਿਕ ਕਾਰਵਾਈ ਆ, ਕਾਨੂੰਨੀ ਕਾਰਵਾਈ ਆ, ਉਹ ਜ਼ਰੂਰ ਕਰਾਂਗੇ, ਕਿਉਂਕਿ ਇਹ ਸਾਡੇ ਖੂਨ ਪਸੀਨੇ ਟੈਕਸ ਤੋਂ ਤਨਖਾਹ ਲੈਂਦੇ ਨੇ, ਪਰ ਕੰਮ ਇਹ ਇੱਕ ਉਸ ਜਥੇਬੰਦੀ ਲਈ ਕਰ ਰਹੇ ਨੇ ਜਿਹੜੀ ਦੇਸ਼ ਵਿਰੋਧੀ ਆ, ਜਿਹੜੀ ਸੰਵਿਧਾਨ ਵਿਰੋਧੀ ਆ, ਜਿਹੜੀ ਰਾਸ਼ਟਰ ਵਿਰੋਧੀ ਆ। ਇਹ ਵੀ ਬਰਾਬਰ ਦੇ ਦੇਸ਼ ਧਰੋਹੀ ਨੇ।
ਤੇ ਐਂਡ ਤੇ ਮਠਾਰੂ ਸਾਹਿਬ, ਸਾਡੀ ਜਨਤਾ ਅੱਜ ਵਾਕਈ ਤੁਹਾਡੇ ਮੁਤਾਬਕ, ਤੁਹਾਡੇ ਪੁਆਇੰਟ ਆਫ View ਨਾਲ ਵਾਕਈ ਇਹ ਸਮਝ ਚੁੱਕੀ ਆ ਕਿ ਇਹ ਜੋ ਕੁਝ ਹੋਇਆ, ਇਹ ਘਟਨਾਕ੍ਰਮ ਕਿਉਂ ਹੋਇਆ, ਕਿਉਂ ਹੋਇਆ, ਔਰ ਆਉਣ ਵਾਲੀਆਂ ਚੋਣਾਂ ਦੇ ਵਿੱਚ ਤੁਸੀਂ ਕੀ ਦੇਖਦੇ ਹੋ?
ਇਹ ਸਭ ਕੁਝ ਜਿਹੜਾ ਹਿਟਲਰ ਸ਼ਾਹੀ ਜਿਹੜੀ ਭਾਰਤ 'ਚ ਚੱਲ ਰਹੀ ਆ ਤੇ ਹਮੇਸ਼ਾ ਹੀ ਜਿਹੜੇ ਇਹ ਹੁੰਦੇ ਆ ਨਾ ਤਾਨਾਸ਼ਾਹ ਇਹ ਅੰਦਰੋਂ ਡਰਪੋਕ ਹੁੰਦੇ ਆ।
ਜੀ।
ਇਹ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਨੂੰ ਆਪਣਾ ਅੰਤ ਜਿਹੜਾ ਦਿਖਾਈ ਦੇਣ ਡਿਆ। ਇਹਨਾਂ ਨੂੰ ਪਤਾ ਹੈ ਕਿ ਸਰਕਾਰ ਬਦਲੀ ਤੇ ਸਾਡੇ ਕੁਕਰਮਾਂ ਦੀ ਸਜ਼ਾ ਫਾਂਸੀ ਹੈ ਜਾਂ ਮਰਨ ਤੱਕ ਉਮਰ ਕੈਦ ਹੈ। ਇਹ ਆਪਣੇ ਆਪ ਨੂੰ ਬਚਾਈ ਰੱਖਣ ਲਈ ਅਜੇ ਹੋਰ ਵੀ ਇਸ ਤੋਂ ਅੱਗੇ ਜਾ ਕੇ ਘਟਨਾਵਾਂ ਕਰਵਾ ਸਕਦੇ ਨੇ। ਮੈਂ ਭਾਰਤ ਦੇ ਸੀਜੀਆਈ ਤੋਂ, ਸ਼੍ਰੀ ਸੰਜੀਵ ਖੰਨਾ ਜੀ ਤੋਂ ਮੰਗ ਕਰਦਾ ਕਿ ਦੇਸ਼ ਨੂੰ ਬਰਬਾਦ ਹੋਣ ਤੋਂ ਬਚਾਉਣ ਲਈ ਤੁਹਾਡੇ ਕੋਲ ਬੜਾ ਵੱਡਾ ਕਲਮ ਦਾ ਹਥਿਆਰ ਹੈ, ਤੁਸੀਂ ਕਿਸੇ ਵੀ ਘਟਨਾ ਦਾ ਨੋਟਿਸ ਲੈ ਸਕਦੇ ਹੋ।
ਤੇ ਮੈਂ ਆਪਣੇ ਚੈਨਲ ਵੱਲੋਂ, GM7 ਵੱਲੋਂ, ਜਿਹੜੇ ਸਾਡੇ ਭਾਰਤੀ ਨਾਗਰਿਕ, ਸਾਡੇ ਭੈਣ ਭਰਾ ਉੱਥੇ ਸ਼ਹੀਦ ਹੋਏ ਨੇ, ਉਹਨਾਂ ਨੂੰ ਅਸੀਂ ਦਿਲੋਂ ਸ਼ਰਧਾਂਜਲੀ ਦਿੰਦੇ ਹਾਂ। ਔਰ ਮਠਾਰੂ ਸਾਹਿਬ ਨੇ ਜੋ ਗੱਲਾਂ ਕਹੀਆਂ, ਫਿਗਰ ਐਂਡ ਫੈਕਟ ਨਾਲ ਕਹੀਆਂ ਸੀ, ਤਾਂ ਹੀ ਇਹਨਾਂ ਕੋਲੇ ਪਹੁੰਚੇ ਸੀ, ਤਾਂ ਇਹਨਾਂ ਕੋਲ ਸਮਾਂ ਲਿਆ ਸੀਗਾ। ਤੇ ਥੋੜ੍ਹਾ ਜਿਹਾ ਉਹਨਾਂ ਨੇ ਹੋਰ ਸਾਨੂੰ ਸੰਖੇਪ ਨਾਲ ਦੱਸਿਆ ਕਿ ਕੀ ਇੰਟੈਲੀਜੈਂਸ ਕੋਲੇ ਹਰ ਚੀਜ਼ ਦੀ ਜਾਣਕਾਰੀ ਸੀਗੀ, ਟਵੀਟ ਹੋ ਚੁੱਕੇ ਸੀਗੇ ਤੇ ਬੜੀ ਆਸਾਨੀ ਨਾਲ ਇਹ ਹਮਲਾ ਹੋ ਚੁੱਕਾ ਸੀਗਾ। ਤੇ ਮਠਾਰੂ ਸਾਹਿਬ ਨੇ ਵਿੱਚ ਹੀ ਕਹਿ ਦਿੱਤਾ ਕਿ ਭਾਜੀ, ਇਹ ਹੋਇਆ ਨਹੀਂ ਆ, ਇਹ ਕਰਵਾਇਆ ਗਿਆ। ਤੇ ਬਣਦੀ ਜਨਤਾ ਜਿਹੜੀ ਬਿਹਾਰ ਦੀ ਜਨਤਾ ਨੂੰ ਕਿਹਾ ਕਿ ਉਹ ਜਾਗਰੂਕ ਆ ਔਰ 90 ਟੂ 92% ਜਿਹੜੀ ਉੱਥੇ ਆਉਣ ਵਾਲੀਆਂ ਇਲੈਕਸ਼ਨ ਦੇ ਵਿੱਚ ਜਿਹੜੀ ਇੱਕ ਆਪਣੀ ਉੱਘੀ ਪਾਰਟੀ ਉੱਭਰ ਕੇ ਸਾਹਮਣੇ ਆ ਰਹੀ ਆ, ਉਹਨੂੰ ਆਪਣੀ ਹਾਰ ਦਿਖ ਰਹੀ ਸੀ। ਇਹਨਾਂ ਸ਼ਬਦਾਂ ਦੇ ਨਾਲ ਆਸ ਕਰਦੇ ਹਾਂ ਕਿ ਉਹਨਾਂ ਸ਼ਹੀਦਾਂ ਨੂੰ ਪਰਮਾਤਮਾ ਆਪਣੇ ਚਰਨਾਂ 'ਚ ਥਾਂ ਬਖਸ਼ੇ। ਮੈਂ ਹਾਂ ਜੀ ਤੁਹਾਡਾ ਆਪਣੇ ਹਰਮਨ ਪਿਆਰੇ ਚੈਨਲ GM7 ਤੋਂ ਪੱਤਰਕਾਰ ਹੀਰਾ ਸਿੰਘ ਤਲਵੰਡੀ। ਔਰ ਮਠਾਰੂ ਸਾਹਿਬ, ਤੁਸੀਂ ਸਮਾਂ ਦਿੱਤਾ, ਬਹੁਤ ਧੰਨਵਾਦ ਤੁਹਾਡਾ।
ਧੰਨਵਾਦ। ਮੈਂ ਇੱਕ ਵਾਰ
The Daily India News.